ਕਾਨਾ ਸੋ ਪ੍ਰੀਤ ਬੜੀ ਤਹ ਕੀ, ਮਨ ਮੈਂ ਅਤ ਹੀ ਨਹਿ ਨੈਕ ਘਟੀ ਹੈ। ਉਸ ਰਾਧਾ ਦੇ ਮਨ ਵਿੱਚ ਕਾਨ੍ਹਾ ਨਾਲ ਪ੍ਰੀਤ ਬਹੁਤ ਵੱਧ ਗਈ ਹੈ, ਜਰਾ ਜਿੰਨੀ ਵੀ ਘਟੀ ਨਹੀਂ ਹੈ। ਰੂਪ ਸਚੀ ਅਰ ਭੈ ਅਰਤ ਤੈ, ਮਨ ਤ੍ਰੀਅਨ ਤੇ ਨਹਿ ਨੈਕ ਲਟੀ ਹੈ। ਉਸ ਦਾ ਰੂਪ ਇੰਦਰਾਣੀ ਵਰਗਾ ਹੈ ਜਾਂ ਰਤੀ ਕਾਮ ਦੀ ਇਸਤਰੀ ਵਰਗਾ ਹੈ ਅਤੇ ਉਸ ਦੀ ਰੂਪ ਸੁੰਦਰਤਾ ਹੋਰਨਾਂ ਇਸਤਰੀਆਂ ਦੇ ਮਨ ਤੋਂ ਬਿਲਕੁਲ ਘਟੀ ਨਹੀਂ ਹੈ। ਰਾਸ ਮੈਂ ਖੇਲਨ ਕਾਜ ਚਲੀ, ਸਜ ਸਾਜ ਸਭੈ ਕਬ ਸਿਆਮ ਨਟੀ ਹੈ। ਕਵੀ ਸ਼ਿਆਮ ਕਹਿੰਦੇ ਹਨ, ਉਹ ਰਾਸ ਖੇਡਣ ਲਈ ਸਜ ਧਜ ਕੇ ਨੱਟੀ ਵਾਂਗ ਚੱਲੀ ਹੈ। ਸੁੰਦਰ ਗਵਾਲਣ ਕੈ ਘਨ ਮੈਂ, ਮਨੋ ਰਾਧਿਕਾ ਚੰਦਰਕਲਾ ਪ੍ਰਗਟੀ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸੁੰਦਰ ਗੋਪੀਆਂ ਰੂਪ ਕਾਲੇ ਬੱਦਲ ਵਿੱਚ ਰਾਧਾ ਰੂਪ ਚੰਦਰਕਲਾ ਪ੍ਰਗਟ ਹੋਈ ਹੋਵੇ। ਬ੍ਰਹਮਾ ਭਿਖ ਕੈ ਜਹ ਰੀਝ ਰਹਿਓ, ਜਹ ਕੋ ਦਿਖ ਕੈ ਸਿਵ ਧਿਆਨ ਛੁਟਾ ਹੈ। ਜਿਸ ਨੂੰ ਵੇਖ ਕੇ ਬ੍ਰਹਮਾ ਰੀਝ ਰਿਹਾ ਹੈ ਅਤੇ ਜਿਸ ਨੂੰ ਵੇਖ ਕੇ ਸ਼ਿਵ ਦਾ ਧਿਆਨ ਛੁੱਟ ਗਿਆ ਹੈ। ਜਾ ਨਿਰਖੇ ਰਤ ਰੀਝ ਰਹੀ, ਰਤ ਕੇ ਪਤ ਕੋ ਭਿਖ ਮਾਨ ਟੁੱਟਾ ਹੈ। ਜਿਸ ਨੂੰ ਵੇਖ ਕੇ ਰਤੀ ਮੋਹਿਤ ਹੋ ਗਈ ਹੈ ਅਤੇ ਰਤੀ ਦੇ ਪਤੀ ਕਾਮਦੇਵ ਦੇ ਸੁੰਦਰ ਹੋਣ ਦਾ ਮਾਣ ਟੁੱਟ ਗਿਆ ਹੈ। ਕੋਕਿਲ ਕੰਠ ਚੁਰਾਏ ਲਿਓ, ਜਿਨ ਭਾਵਨ ਕੋ ਸਭ ਭਾਵ ਲੁਟਾ ਹੈ। ਜਿਸ ਨੇ ਕੋਇਲ ਦੇ ਗਲੇ ਨੂੰ ਚੁਰਾ ਲਿਆ ਹੈ ਅਤੇ ਜਿਸ ਦੇ ਹਾਵ ਭਾਵ ਨੂੰ ਵੇਖ ਕੇ ਸਾਰੀਆਂ ਭਾਵਾਂ ਦਾ ਭਾਵ ਲੁੱਟਿਆ ਗਿਆ ਹੈ।
ਗਵਾਰਨ ਕੇ ਕਨ ਬੀਚ ਬਿਰਾਜਤ, ਰਾਧਿਕਾ ਮਾਨੋ ਬਿਜ ਛੁਟਾ ਹੈ। ਇੰਜ ਲੱਗਦਾ ਹੈ ਮਾਨੋ ਗੋਪੀਆਂ ਰੂਪ ਕਾਲੇ ਬੱਦਲ ਵਿੱਚ ਰਾਧਾ ਬਿਜਲੀ ਦੀ ਚਮਕ ਵਾਂਗ ਬਿਰਾਜ ਰਹੀ ਹੋਵੇ। ਕਾਨ੍ਹਾ ਕੇ ਪੂਜਨ ਪਾਏ ਚਲੀ, ਬ੍ਰਿਖ ਭਾਨ ਸੁਤਾ ਸਭ ਸਾਜ ਸਜੈ। ਰਾਧਾ ਸਭ ਤਰ੍ਹਾਂ ਦੇ ਸਾਜ ਸ਼ਿੰਗਾਰ ਕਰਕੇ ਕ੍ਰਿਸ਼ਨ ਦੇ ਚਰਨਾਂ ਦੀ ਪੂਜਾ ਕਰਨ ਲਈ ਚੱਲੀ ਹੈ। ਜਿਹ ਕੋ ਭਿਖ ਕੈ ਮਨ ਮੋਹਿ ਰਹੈ, ਕਬ ਸਿਆਮ ਕਹੈ ਦੁੱਤ ਸੀਸ ਰਜੈ। ਕਵੀ ਸ਼ਿਆਮ ਕਹਿੰਦੇ ਹਨ, ਜਿਸ ਨੂੰ ਵੇਖ ਕੇ ਮਨ ਮੋਹਿਆ ਜਾਂਦਾ ਹੈ ਅਤੇ ਸੁੰਦਰਤਾ ਦੇ ਸਿਰ ਉੱਤੇ ਮਿੱਟੀ ਪੈਂਦੀ ਹੈ।
ਜਿਨ ਅੰਗ ਪ੍ਰਭਾ ਕਬ ਦੇਤ ਸਭੈ, ਸੋ ਅੰਗ ਧਰੇ ਤ੍ਰਿਯ ਰਾਜ ਛਜੈ। ਜਿਨ੍ਹਾਂ ਦੀ ਕਵੀ ਲੋਕ ਅੰਗਾਂ ਲਈ ਉਪਮਾ ਦਿੰਦੇ ਹਨ, ਉਹ ਸਾਰੇ ਅੰਗ ਲੈ ਕੇ ਰਾਧਾ ਤ੍ਰਿਯ ਰਾਜ ਫੱਬ ਰਹੀ ਹੈ। ਜਿਹ ਕੋ ਪਿਖ ਕੰਦਰਪ ਰੀਝ ਰਹੈ, ਜਿਹ ਕੋ ਦਿਖ ਚਾਂਦਨੀ ਚੰਦ ਲੱਜੈ। ਜਿਸ ਦੀ ਖੂਬਸੂਰਤੀ ਨੂੰ ਵੇਖ ਕੇ ਕਾਮਦੇਵ ਕੰਦਰਬ ਰੀਝਿਆ ਰਹਿੰਦਾ ਹੈ ਅਤੇ ਜਿਸ ਦੀ ਜੋਤ ਨੂੰ ਵੇਖ ਕੇ ਚੰਦਰਮਾ ਦੀ ਚਾਂਦਨੀ ਵੀ ਲੱਜਾਵਾਨ ਹੁੰਦੀ ਹੈ। ਤਿਤ ਸੁੰਦਰ ਸਾਜ ਸਭੈ ਸਜ ਕੈ, ਬ੍ਰਿਖਭਾਨ ਸੁਤਾ ਇਹ ਭਾਤ ਬਣੀ। ਸਾਰੇ ਹੀ ਚਿੱਟੇ ਰੰਗ ਦੇ ਸੁੰਦਰ ਸਾਜ ਸਜਾ ਕੇ ਰਾਧਾ ਇਸ ਤਰ੍ਹਾਂ ਦੀ ਸਜ ਗਈ ਹੈ। ਮੁਖ ਰਾਜਤ ਸੁਧ ਨਿਸਾਪਤ ਸੋ, ਜਹ ਮਹਿ ਅਤ ਚਾਂਦਨੀ ਰੂਪ ਘਣੀ। ਪੂਰਨਮਾਸ਼ੀ ਦੇ ਚੰਦਰਮਾ ਵਰਗਾ ਉਸ ਦਾ ਮੁਖ ਸ਼ੋਭਾ ਪਾ ਰਿਹਾ ਹੈ ਅਤੇ ਜਿਸ ਵਿੱਚ ਬਹੁਤ ਵੱਡੀ ਚਾਂਦਨੀ ਪ੍ਰਗਟ ਹੋ ਰਹੀ ਹੈ। ਰਸ ਕੋ ਕਰ ਰਾਧਿਕਾ ਕੋਪ ਚਲੀ, ਮਨੋ ਸਾਜ ਸੋ ਸਾਜ ਕੈ ਮੈਨ ਅਨੀ। ਪ੍ਰੇਮ ਰਸ ਦਾ ਗੁੱਸਾ ਚੜ੍ਹਾ ਕੇ ਮਾਨੋ ਕਾਮਦੇਵ ਦੀ ਸੈਨਾ ਸਾਰੀ ਸੱਜ ਧੱਜ ਨਾਲ ਚੱਲੀ ਹੋਵੇ। ਤਿਹ ਭੇਖ ਭਏ ਭਗਵਾਨ ਖੁਸ਼ੀ, ਸੋ ਤ੍ਰਿਯਨ ਤੇ ਤ੍ਰਿਯ ਰਾਜ ਗਣੀ। ਉਸ ਨੂੰ ਵੇਖ ਕੇ ਸ਼੍ਰੀ ਕ੍ਰਿਸ਼ਨ ਪ੍ਰਸੰਨ ਹੋ ਰਹੇ ਹਨ ਅਤੇ ਉਸ ਨੂੰ ਇਸਤਰੀਆਂ ਵਿੱਚੋਂ ਸਰਵ ਸ਼੍ਰੇਸ਼ਠ ਗਿਣਦੇ ਹਨ। ਰਾਧੇ ਬਾਚ ਗੋਪਿਨ ਸੋ। ਰਾਧਾ ਨੇ ਗੋਪੀਆਂ ਨੂੰ ਕਿਹਾ। ਸਵਈਆ। ਬ੍ਰਿਖਭਾਨ ਸੁਤਾ ਹਰ ਭੇਖ ਹਸੀ, ਇਹ ਭਾਤ ਕਹਿਓ ਸੰਗ ਗੁਆਰਨ ਕੈ। ਰਾਧਾ ਕ੍ਰਿਸ਼ਨ ਨੂੰ ਵੇਖ ਕੇ ਹੱਸ ਪਈ ਅਤੇ ਫਿਰ ਗੋਪੀਆਂ ਨੂੰ ਇਸ ਤਰ੍ਹਾਂ ਕਿਹਾ। ਸਮ ਦਾਰਿਮ ਦਾਤ ਨਿਕਾਸ ਕਿਦੋ, ਸਮ ਚੰਦ ਮੁਖੀ ਬ੍ਰਿਜ ਬਾਰਨ ਕੈ। ਅਨਾਰ ਦੇ ਦਾਣਿਆਂ ਵਰਗੇ ਦੰਦ ਕੱਢ ਕੇ ਚੰਦਰਮਾ ਵਰਗੇ ਮੁਖੜੇ ਵਾਲੀ ਨੇ ਬ੍ਰਜ ਦੀਆਂ ਇਸਤਰੀਆਂ ਨੂੰ ਕਿਹਾ। ਹਮ ਓ ਹਰ ਜੀ ਅਤ ਹੋਡ ਪਰੀ, ਰਸ ਹੀ ਕੇ ਸੋ ਬੀਚ ਮਹਾਰਣ ਕੈ। ਮੇਰੀ ਸ਼੍ਰੀ ਕ੍ਰਿਸ਼ਨ ਨਾਲ ਹਾਰ ਜਿੱਤ ਦੀ ਸ਼ਰਤ ਲੱਗ ਗਈ ਹੈ, ਮਾਨੋ ਪ੍ਰੇਮ ਰਸ ਲਈ ਸਾਡੇ ਵਿੱਚ ਭਾਰੀ ਯੁੱਧ ਛਿੜ ਗਿਆ ਹੈ। ਤਜ ਕੇ ਸਭ ਸੰਕ ਨਿਸੰਕ ਫਿਰੋ, ਸੰਗ ਐਸੇ ਕਹਿਓ ਹਸ ਗੁਆਰਨ ਕੈ। ਇਸ ਲਈ ਸੰਗ ਸੰਕੋਚ ਨੂੰ ਛੱਡ ਕੇ ਉਸ ਨਾਲ ਯੁੱਧ ਮਚਾ ਦਿਓ। ਰਾਧਾ ਨੇ ਇਸ ਤਰ੍ਹਾਂ ਹੱਸ ਕੇ ਗੋਪੀਆਂ ਨੂੰ ਕਿਹਾ। ਹਸ ਬਾਤ ਕਹੀ ਸੰਗ ਗੋਪਨ ਕੇ, ਕਬ ਸਿਆਮ ਕਹੈ ਬ੍ਰਿਖਭਾਨ ਜਈ। ਕਵੀ ਸ਼ਿਆਮ ਕਹਿੰਦੇ ਹਨ, ਰਾਧਾ ਨੇ ਹੱਸ ਕੇ ਇਹ ਗੱਲ ਗੋਪੀਆਂ ਨੂੰ ਕਹੀ, ਇੰਜ ਪ੍ਰਤੀਤ ਹੁੰਦਾ ਹੈ। ਮਨੋ ਆਪ ਹੀ ਤੇ ਬ੍ਰਹਮਾ ਸੋ ਰਚੀ, ਰੁਚ ਸੋ ਇਹ ਰੂਪ ਅਨੂਪ ਮਈ।
ਮਾਨੋ ਅਨੂਪ ਸਰੂਪ ਵਾਲੀ ਰਾਧਾ ਨੂੰ ਬ੍ਰਹਮਾ ਨੇ ਬੜੀ ਰੁਚੀ ਨਾਲ ਰਚਿਆ ਹੈ। ਹਰ ਕੋ ਭਿਖ ਕੈ ਨਿਹੁਰਾਏ ਗਈ, ਉਪਮਾ ਤਹਿ ਕੀ ਕਬ ਭਾਖ ਦੇਈ। ਸ਼੍ਰੀ ਕ੍ਰਿਸ਼ਨ ਨੂੰ ਵੇਖ ਕੇ ਰਾਧਾ ਝੁਕ ਗਈ। ਉਸ ਦ੍ਰਿਸ਼ ਦੀ ਉਪਮਾ ਕਵੀ ਨੇ ਇਸ ਤਰ੍ਹਾਂ ਕਹਿ ਕੇ ਸੁਣਾਈ। ਮਨੋ ਜੋਬਨ ਭਾਰ ਸਹਿਓ ਨ ਗਇਓ, ਤਿਹ ਤੇ ਬ੍ਰਿਜ ਭਾਮਿਨ ਨੀਚ ਭਈ। ਮਾਨੋ ਉਸ ਤੋਂ ਜੋਬਨ ਦਾ ਭਾਰ ਸਹਾਰਿਆ ਨਾ ਗਿਆ, ਇਸ ਲਈ ਰਾਧਾ ਬ੍ਰਿਜ ਭਾਮਨ ਅੱਗੇ ਨੂੰ ਝੁਕ ਗਈ। ਸਭ ਹੀ ਮਿਲ ਰਾਸ ਕੋ ਖੇਲ ਕਰੈ, ਸਭ ਗਵਾਰਣੀਆਂ ਅਤ ਹੀ ਹਿਤ ਤੇ। ਸਾਰੇ ਮਿਲ ਕੇ ਰਾਸ ਦੀ ਖੇਡ ਖੇਡਦੇ ਹਨ, ਪਰ ਸਾਰੀਆਂ ਗੋਪੀਆਂ ਰਾਸ ਨੂੰ ਬਹੁਤ ਹਿੱਤ ਨਾਲ ਕਰਦੀਆਂ ਹਨ। ਬ੍ਰਿਖਭਾਨ ਸੁਤਾ ਸੁਭ ਸਾਜ ਸਜੇ, ਸੋ ਬਿਰਾਜਤ ਸਾਜ ਸਭੈ ਸਿਤ ਤੇ। ਰਾਧਾ ਨੇ ਬਹੁਤ ਸੁੰਦਰ ਸ਼ਿੰਗਾਰ ਕੀਤੇ ਹੋਏ ਹਨ ਅਤੇ ਉਹ ਸਾਰੇ ਸ਼ਿੰਗਾਰ ਚਿੱਟੇ ਰੰਗ ਵਿੱਚ ਸ਼ੋਭਾ ਪਾ ਰਹੇ ਹਨ। ਪੁਨ ਊਚ ਪ੍ਰਭਾ ਅਤਿ ਹੀ ਤਿਨ ਕੀ, ਕਬ ਸਿਆਮ ਵਿਚਾਰ ਕਹੀ ਚਿਤ ਤੇ। ਫਿਰ ਕਵੀ ਸ਼ਿਆਮ ਮਨ ਤੋਂ ਵਿਚਾਰ ਪੂਰਵਕ ਕਹਿੰਦੇ ਹਨ, ਉਸ ਦੀ ਸ਼ੋਭਾ ਬਹੁਤ ਸ੍ਰੇਸ਼ਟ ਹੈ। ਉਤ ਤੇ ਘਨਸਿਆਮ ਬਿਰਾਜਤ ਹੈ, ਹਰ ਰਾਧਿਕਾ ਬਿਦੁਰਤਾ ਇਤ ਤੇ। ਉਧਰ ਕਾਲੇ ਬੱਦਲ ਸਰੂਪ ਕ੍ਰਿਸ਼ਨ ਬਿਰਾਜ ਰਹੇ ਹਨ ਅਤੇ ਇੱਧਰ ਰਾਧਾ ਬਿਜਲੀ ਦੀ ਚਮਕ ਵਾਂਗ ਸ਼ੋਭਾ ਪਾ ਰਹੀ ਹੈ। ਬ੍ਰਿਖਭਾਨ ਸੁਤਾ ਤਿਹ ਖੇਲਤ ਰਾਸ, ਸੋ ਸਿਆਮ ਕਹੈ ਸਖੀਆ ਸੰਗ ਲੈ। ਕਵੀ ਸ਼ਿਆਮ ਕਹਿੰਦੇ ਹਨ, ਸਖੀਆਂ ਨੂੰ ਨਾਲ ਲੈ ਕੇ ਰਾਧਾ ਰਾਸ ਖੇਡ ਰਹੀ ਹੈ। ਉਤ ਚੰਦਰ ਭਗਾ ਸਭ ਗਵਾਰਨ ਕੋ, ਤਨ ਚੰਦਨ ਕੇ ਸੰਗ ਲੇਪਹਿ ਕੈ। ਉਧਰ ਚੰਦਰਭਗਾ ਨਾਂ ਦੀ ਗੋਪੀ ਸਾਰੀਆਂ ਗੋਪੀਆਂ ਦੇ ਸਰੀਰ ਚੰਦਨ ਨਾਲ ਲੇਪ ਕੇ ਪਿੜ ਵਿੱਚ ਆਈ ਹੈ। ਜਿਨ ਕੇ ਮ੍ਰਿਗ ਸੇ ਦ੍ਰਿਗ ਸੁੰਦਰ ਰਾਜਤ, ਛਾਜਤ ਗਾਮਿਨ ਪੈ ਜਿਨ ਗੈ। ਜਿਨ੍ਹਾਂ ਦੀਆਂ ਅੱਖੀਆਂ ਹਿਰਨ ਵਰਗੀਆਂ ਸੋਹਣੀਆਂ ਸ਼ੋਭਾਇਮਾਨ ਹਨ ਅਤੇ ਜਿਨ੍ਹਾਂ ਦੀ ਚਾਲ ਹਾਥੀ ਦੀ ਚਾਲ ਵਰਗੀ ਸ਼ੋਭਾ ਪਾ ਰਹੀ ਹੈ। ਮਨ ਯੋ ਉਪਜੀ ਉਪਮਾ ਨਹਿ ਚੰਦ ਕੀ ਚਾਂਦਨੀ ਜੋਬਨ ਵਾਰਨ ਮੈਂ। ਉਹਨਾਂ ਦੀ ਉਪਮਾ ਕਵੀ ਦੇ ਮਨ ਵਿੱਚ ਇਸ ਤਰ੍ਹਾਂ ਪੈਦਾ ਹੋਈ ਹੈ ਕਿ ਉਹਨਾਂ ਜੋਬਨ ਵਾਲੀਆਂ ਦੀ ਸ਼ੋਭਾ ਦੀ ਤੁਲਨਾ ਵਿੱਚ ਚੰਦਰਮਾ ਦੀ ਚਾਂਦਨੀ ਵੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।